ਕਿਵੇਂ ਆਪਣੇ ਆਪ ਨੂੰ ਗਰਾਊਂਡਡ ਕਿਵੇਂ ਰੱਖਿਆ ਜਾਵੇ?
ਦੇਖੋ, ਮੈਂ ਦੋ ਤਰ੍ਹਾਂ ਦੀ ਜ਼ਿੰਦਗੀ ਅਸੀਂ ਜਿਵੇਂ ਜਿੱਦਾਂ ਹੁਣ ਸੰਘੇ ਹੋਰ ਇਹਨਾਂ ਦਾ ਪਿੰਡ ਮੋਗੇ ਵਾਲੇ ਪਾਸੇ ਸੀ, ਇਹਨਾਂ ਲਈ ਪਿੰਡ ਜਾਣਾ ਬਹੁਤ ਔਖਾ ਸੀ। ਜਦੋਂ ਆਉਂਦੇ ਸੀ ਚੰਡੀਗੜ੍ਹ, ਇਹ ਮੈਨੂੰ ਲੱਗਦੀ ਕਈ ਵਾਰੀ 20 ਦਿਨ, ਕਈ ਵਾਰੀ ਮਹੀਨਾ। ਸਾਡਾ ਪਿੰਡ 25-30 ਕਿਲੋਮੀਟਰ, 35 ਹੋਊ ਵੱਧ।
ਖੰਡ।
ਹਾਂ, 4 ਦਿਨ ਇੱਥੇ ਰਹੇ, 2 ਦਿਨ। ਸਾਡੀ ਜ਼ਿੰਦਗੀ ਚ ਪਿੰਡ ਮੇਰੀ ਜ਼ਿੰਦਗੀ ਚੋਂ ਗਿਆ ਹੀ ਨਹੀਂ।
ਜੀ।
ਉੱਦਾਂ ਜਿਹੜੀ ਮੈਂ ਜ਼ਿਆਦਾ ਗੱਪਾਂ ਫੜਾ ਉੱਦਾਂ ਮਾਰ ਕੇ ਖੁਸ਼ ਨਹੀਂ, ਤੋ ਪਿੰਡ ਅਸੀਂ ਕਦੇ ਛੱਡਿਆ ਹੀ ਨਹੀਂ। ਜਦੋਂ ਵੀ ਦੇਖੋ, ਨਾਰਮਲੀ ਜਦੋਂ ਆਪਾਂ ਬੰਦਾ ਕਾਮਯਾਬ ਹੁੰਦਾ, ਫਿਰ ਉਹ ਆਪਦਾ ਮਕਾਨ ਬਣਾਉਂਦਾ ਜਾਂ ਦੁਕਾਨ ਬਣਾਉਂਦਾ ਜਾਂ ਪਿੰਡ ਪੈਲੀ ਖਰੀਦਦਾ। ਅਸੀਂ ਸੈੱਟ ਬਣਾਇਆ ਸੀ ਔਰ ਉਹ ਜਿਹੜੀਆਂ ਪਹਿਲੀਆਂ ਫਿਲਮਾਂ ਚ ਉਹਦੇ ਚ ਸਾਡੇ ਇਲਾਕੇ ਦੇ ਜਾਂ ਪਿੰਡਾਂ ਦੇ ਕਿੰਨੇ ਹੀ ਬਜ਼ੁਰਗ ਹੈ ਜਿਹਨਾਂ ਨੂੰ ਮੈਂ ਬਾਂਹ ਤੇ ਫੜ ਕੇ ਖੜਾ ਦਿੰਦਾ ਸੀ।
ਜੀ।
ਕਰ ਲਓ ਥੋੜਾ ਜਿਹਾ ਰੋਲ, ਚਲੋ ਪਾਸਿੰਗ ਦੇ ਦਿਓ। ਸਾਡੇ ਪਿੰਡ ਦੀਆਂ ਬੀਬੀਆਂ।
ਜੀ।
ਮੈਨੂੰ ਇਹ ਸ਼ੌਕ ਹੁੰਦਾ ਸੀ ਕਿ ਜਿਸ ਕੰਮ 'ਚ ਮੈਨੂੰ ਤੁਸੀਂ ਪਿਆਰ ਦਿੱਤਾ, ਇਹ ਜਿਹੜੇ ਮੇਰੇ ਆਲੇ ਦੁਆਲੇ ਲੋਕ ਇਹਨਾਂ ਨੂੰ ਵੀ ਜਾਣਨ।
ਜੀ।
ਉਹ ਅਸੀਂ 1.5 ਕਿੱਲਾ ਖੁੱਲਾ ਛੱਡਿਆ ਵੀ ਜਦੋਂ ਮਰਜ਼ੀ ਬੱਚੇ ਜਾਓ ਉੱਥੇ ਫੋਟੋਆਂ ਖਿੱਚੋ, ਹਾਂ, ਆਰਾਮ ਨਾਲ ਬੈਠੋ।
ਇਸ਼ਕਪੁਰਾ? ਹੂੰ।